ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਓ ਸ਼ੁਰੂ ਕਰੀਏ ਕਹਾਣੀ। ਜੱਸੀ ਦੇ ਗਹਿਣੇ ਲੈ ਕੇ ਮਾਂ ਪੁੱਤ ਪੇਕੇ ਪਿੰਡ ਡਿੰਪਲ ਕੋਲ ਪੁੱਜੇ। ਰਮਨ ਦਾ ਮੁਰਝਾਇਆ ਚਿਹਰਾ ਵੇਖ ਮੰਜੇ ਪਈ ਮਾਂ ਦੇ ਕਲੇਜੇ ਵਿੱਚੋਂ ਇੱਕ ਹੂਕ ਨਿਕਲੀ। ਉਸ ਦੀ ਫੁੱਲਾਂ ਵਰਗੀ ਧੀ ਸੁੱਕ ਕੇ ਬਾਲਣ ਬਣੀ ਹੋਈ ਸੀ। ਭਰੀਆਂ ਅੱਖਾਂ ਨਾਲ ਧੀ ਨੂੰ ਗਲ ਨਾਲ ਲਾ ਮਾਂ ਨੇ ਮੱਥਾ ਚੁੰਮਿਆ। ਦੀਦਿਆਂ ਤੋਂ ਲਾਚਾਰ ਬਾਪ ਭਾਵੇਂ ਧੀ ਨੂੰ ਦੇਖ ਨਹੀਂ ਸਕਦਾ ਸੀ, ਪਰ ਮਨ ਦੀਆਂ ਅੱਖਾਂ ਨਾਲ ਉਸ ਦੇ ਦਰਦ ਨੂੰ ਭਲੀ ਭਾਂਤ ਦੇਖ ਸਕਦਾ ਸੀ। ਭਰੇ ਮਨ ਨਾਲ ਉਸਨੇ ਧੀ ਦੇ ਸਿਰ ਤੇ ਹੱਥ ਰੱਖ ਠੰਡਾ ਜਿਹਾ ਸਾਹ ਭਰਦਿਆਂ ਧੀ ਨੂੰ ਰਸਮੀ ਜਿਹੀ ਸੁੱਖ ਸਾਂਦ ਪੁੱਛੀ। ਭਰਜਾਈ ਨੇ ਚਾਹ ਪਾਣੀ ਪਿਲਾਇਆ ਅਤੇ ਉਸ ਤੋਂ ਬਾਅਦ ਰਮਨ ਨੇ ਗਹਿਣਿਆਂ ਵਾਲਾ ਬੈਗ ਡਿੰਪਲ ਦੇ ਹਵਾਲੇ ਕਰਦਿਆਂ ਕਿਹਾ, ਡਿੰਪਲ, ਇਹ ਸਾਂਭ ਲੈ, ਇਹ ਹੁਣ ਤੇਰੀ ਜ਼ਿੰਮੇਵਾਰੀ ਹੈ। ਡਿੰਪਲ ਨੇ ਬੈਗ ਫੜਦਿਆਂ ਕਿਹਾ, ਭੈਣ, ਇਹ ਤਾਂ ਮੈਂ ਸਾਂਭ ਕੇ ਰੱਖ ਲੂੰ, ਤੂੰ ਮੈਨੂੰ ਇਹ ਦੱਸ, ਤੁਸੀਂ ਤਿਆਰੀ ਸ਼ੁਰੂ ਕੀਤੀ? ਮੇਰਾ ਮਤਲਬ ਤੁਹਾਡੇ ਵਿੱਚੋਂ ਕੌਣ-ਕੌਣ ਵੀਜ਼ਾ ਅਪਲਾਈ ਕਰ ਰਿਹਾ? ਰਮਨ ਨੇ ਕਿਹਾ ਕਿ ਮੈਂ ਅਤੇ ਕਰਨ ਨੇ ਤਾਂ ਅਪਲਾਈ ਕਰ ਦਿੱਤਾ, ਬਾਕੀ ਕਿਸੇ ਦੀ ਕੋਈ ਉਮੀਦ ਨਹੀਂ। ਬਲਜੀਤ ਨੇ ਤਾਂ ਦਫ਼ਤਰੋਂ ਮਨਜ਼ੂਰੀ ਨਾ ਮਿਲਣ ਦਾ ਬਹਾਨਾ ਲਾ ਦਿੱਤਾ ਅਤੇ ਨੀਰੂ ਵੀ ਸ਼ਾਇਦ ਕੋਈ ਨਾ ਕੋਈ ਬਹਾਨਾ ਮਾਰ ਦੇਵੇਗੀ। ਡਿੰਪਲ ਨੇ ਕਾਰਨ ਪੁੱਛਿਆ ਤਾਂ ਉਸਨੇ ਸਾਰੀ ਗੱਲ ਇੰਨ ਬਿੰਨ ਸਭ ਨੂੰ ਸੁਣਾ ਦਿੱਤੀ। ਰਮਨ ਦੀਆਂ ਗੱਲਾਂ ਸੁਣ ਕੇ ਕੋਲ ਬੈਠਾ ਭਰਾ ਪਰਮ ਰੋਣ ਹਾਕਾ ਹੋਇਆ ਤੇ ਬੋਲਿਆ, ਦੀਦੀ, ਤੁਹਾਨੂੰ ਘਰ ਦੇ ਹਾਲਾਤਾਂ ਦਾ ਪਤਾ ਹੀ ਹੈ ਨਾ, ਤੁਸੀਂ ਆਪ ਹੀ ਦੱਸੋ ਅਸੀਂ ਕਿੱਦਾਂ ਜਾ ਸਕਦੇ ਹਾਂ? ਮੰਮੀ ਵੀ ਬਿਮਾਰ ਆ, ਉਹਨਾਂ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਤੇ ਪਿਤਾ ਜੀ ਵੀ ਅੱਖਾਂ ਤੋਂ ਲਾਚਾਰ ਨੇ। ਇਕੱਲੀ ਜਿੰਦਰ ਰਮਨ ਦੀ ਭਰਜਾਈ ਦੇ ਵੱਸ ਦੀ ਗੱਲ ਨਹੀਂ, ਉਹਨੂੰ ਵੀ ਡਿਸਕ ਦੀ ਪ੍ਰੋਬਲਮ ਆ। ਇਹਨਾਂ ਪਿੱਛੇ ਹੀ ਮੈਂ ਫੌਜ ਦੀ ਚੰਗੀ ਭਲੀ ਨੌਕਰੀ ਤੋਂ ਰਿਟਾਇਰਮੈਂਟ ਲੈ ਕੇ ਆ ਗਿਆ। ਰਮਨ ਨੇ ਕਿਹਾ ਕਿ ਮੈਂ ਸਭ ਸਮਝਦੀ ਹਾਂ, ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਤੂੰ ਜ਼ਿਆਦਾ ਨਾ ਸੋਚ, ਕੋਈ ਗੱਲ ਨਹੀਂ, ਜੋ ਵੀ ਹੋ ਰਿਹਾ ਰੱਬ ਦੀ ਰਜ਼ਾ ਵਿੱਚ ਸਭ ਸਹੀ ਹੋ ਰਿਹਾ। ਉਸ ਦੀ ਗੱਲ ਵਿੱਚੋਂ ਹੀ ਟੋਕ ਕੇ ਉਸਦਾ ਭਰਾ ਬੋਲਿਆ, ਦੀਦੀ, ਕਦੇ-ਕਦੇ ਤਾਂ ਰੱਬ ਤੇ ਵੀ ਗਿਲਾ ਜਿਹਾ ਆ ਜਾਂਦਾ, ਪਤਾ ਨਹੀਂ ਰੱਬ ਸਾਡੇ ਨਾਲ ਹੀ ਇਹ ਸਭ ਕਿਉਂ ਕਰਦਾ, ਕਦੇ ਕਿਸੇ ਦਾ ਮਾੜਾ ਤਾਂ ਕੀਤਾ ਨਹੀਂ, ਫਿਰ ਵੀ ਨਿੱਤ ਨਵੀਂ ਮੁਸੀਬਤ ਨਵੀਂ ਚੁਣੌਤੀ ਮੂੰਹ ਅੱਡੀ ਖੜ੍ਹ ਜਾਂਦੀ ਆ। ਰਮਨ ਨੇ ਭਰਾ ਨੂੰ ਧਰਵਾਸ ਦਿੰਦੇ ਹੋਏ ਕਿਹਾ, ਕੋਈ ਨਾ ਕਾਕਾ, ਜਿਵੇਂ ਮਾਲਕ ਜਿਵੇਂ ਮਾਲਕ ਨਚਾਉਂਦਾ ਨੱਚੀ ਜਾਂਦੇ ਆ, ਕਦੇ ਤਾਂ ਰਹਿਮ ਕਰੇਗਾ ਹੀ ਨਾ। ਐਨੀ ਗੱਲ ਆਖਦੇ ਉਸਦਾ ਗਲਾ ਭਰ ਆਇਆ। ਕਰਨ ਨੇ ਆਪ ਹੱਥ ਫੜ ਆਪਣਾ ਹੱਥ ਉਸਦਾ ਹੱਥ ਆਪਣੇ ਹੱਥਾਂ ਵਿੱਚ ਫੜ ਕੇ ਘੁੱਟ ਲਿਆ ਅਤੇ ਅੱਖਾਂ ਦੀ ਸੈਣਤ ਨਾਲ ਰੋਣ ਤੋਂ ਮਨ੍ਹਾ ਕੀਤਾ।
ਅਗਲੀ ਸਵੇਰ ਰਮਨ ਦੀ ਮਾਂ ਨੇ ਉਸ ਨੂੰ ਦੱਬਵੀਂ ਜਿਹੀ ਜੀਭੇ ਆਖਿਆ, ਪੁੱਤ ਮੇਰੀ ਗੱਲ ਸੁਣ, ਜੋ ਹੋਇਆ ਉਹ ਤਾਂ ਆਖਰੀ ਸਾਹ ਤੱਕ ਨਹੀਂ ਭੁੱਲਣਾ, ਪਰ ਤੂੰ ਕੁੜੀ ਦੇ ਸ਼ਗਨਾਂ ਦਾ ਕੰਮ ਕਰਨਾ। ਇੱਥੋਂ ਜਾ ਕੇ ਰੱਬ ਦਾ ਨਾਂ ਲੈ ਕੇ ਗੁਰੂ ਘਰੇ ਮਾੜਾ ਮੋਟਾ ਮਿੱਠਾ ਲੈ ਕੇ ਸ਼ੁਕਰਾਨਾ ਕਰਨ ਜ਼ਰੂਰ ਜਾਵੀਂ, ਰੱਬ ਨਿਆਣਿਆਂ ਤੇ ਮਿਹਰ ਰੱਖੇ। ਰਮਨ ਨੇ ਆਪਣੀ ਮਾਂ ਵੱਲ ਵੇਖਿਆ ਤੇ ਬੋਲੀ, ਮੰਮੀ ਤੁਹਾਨੂੰ ਪਤਾ ਮੇਰੇ ਹਾਲਾਤ ਕਿਹੋ ਜਿਹੇ ਚੱਲ ਰਹੇ ਨੇ, ਘਰੇ ਇਸੇ ਗੱਲ ਤੋਂ ਫਿਰ ਕਲੇਸ਼ ਹੋ ਜਾਣਾ। ਕਰਨ ਦਾ ਗੁੱਸਾ ਉਬਾਲੇ ਮਾਰਨ ਲੱਗ ਗਿਆ। ਉਹ ਦੰਦ ਪੀਹ ਕੇ ਬੋਲਿਆ, ਮੰਮਾ ਤੁਸੀਂ ਉਹਨਾਂ ਦੀ ਪਰਵਾਹ ਕਰਨੀ ਕਦੋਂ ਛੱਡੋਗੇ? ਜਦ ਉਹ ਲੋਕਾਂ ਨੂੰ ਸਾਡੀ ਕੋਈ ਫਿਕਰ ਨਹੀਂ ਤਾਂ ਤੁਸੀਂ ਕਿਹੜੀ ਗੱਲੋਂ ਐਵੇਂ ਡਰੀ ਜਾਂਦੇ ਹੋ? ਪਰਮ ਨੇ ਕਰਨ ਦੇ ਮੋਢੇ ਤੇ ਪਿਆਰ ਦੇ ਨਾਲ ਹੱਥ ਰੱਖਿਆ ਅਤੇ ਸ਼ਾਂਤ ਹੋਣ ਲਈ ਕਿਹਾ। ਕਰਨ ਮਾਮੇ ਦੇ ਆਖੇ ਲੱਗ ਚੁੱਪ ਤਾਂ ਕਰ ਗਿਆ, ਪਰ ਅੰਦਰ ਹੀ ਅੰਦਰ ਸੱਪ ਵਾਂਗ ਵਿਸ਼ ਘੋਲ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਜੇ ਮੰਮਾ ਗੁਰੂ ਘਰ ਨਾ ਗਏ ਤਾਂ ਉਹ ਖੁਦ ਮਿੱਠਾ ਲੈ ਕੇ ਗੁਰੂ ਘਰ ਜਾਵੇਗਾ ਅਤੇ ਭੈਣ ਦੀਆਂ ਖੁਸ਼ੀਆਂ ਲਈ ਅਰਦਾਸ ਕਰੇਗਾ। ਪਿੰਡ ਤੋਂ ਵਾਪਸ ਪਰਤ ਕੇ ਰਮਨ ਨੇ ਜੱਸੀ ਅਤੇ ਗੁਰਬਾਜ਼ ਦੇ ਕੱਪੜੇ ਡਾਕ ਘਰ ਜਾ ਕੇ ਕੋਰੀਅਰ ਕਰ ਦਿੱਤੇ। ਰਮਨ ਜਾਣਦੀ ਤਾਂ ਸੀ, ਪਰ ਫਿਰ ਵੀ ਉਸਨੇ ਆਪਣੀ ਨਣਦ ਨੀਰੂ ਨੂੰ ਫੋਨ ਕਰਕੇ ਪੁੱਛਿਆ ਕਿ ਕੀ ਉਸਨੇ ਵੀਜ਼ਾ ਅਪਲਾਈ ਕੀਤਾ ਜਾਂ ਨਹੀਂ। ਨੀਰੂ ਨੇ ਰਮਨ ਨੂੰ ਬੜੇ ਹੀ ਰੁੱਖੇ ਜਿਹੇ ਲਹਿਜੇ ਵਿੱਚ ਨੱਪਿਆ ਤੁਲਿਆ ਜਵਾਬ ਦਿੱਤਾ ਕਿ ਇੱਕ ਕਾਰਡ ਦੇਣ ਦੇ ਨਾਲ ਵੀਜ਼ੇ ਨਹੀਂ ਲੱਗਦੇ ਭਾਬੀ, ਕੋਈ ਸਪਾਂਸਰ ਕਰੇ ਤਾਂ ਹੀ ਵੀਜ਼ਾ ਮਿਲਦਾ। ਰਮਨ ਨੇ ਕੋਈ ਬਹਿਸ ਕਰਨੀ ਠੀਕ ਨਾ ਸਮਝੀ ਅਤੇ ਕਿਹਾ ਕਿ ਦੀਦੀ ਮੈਨੂੰ ਤਾਂ ਐਵੇਂ ਦਾ ਕੁਝ ਵੀ ਨਹੀਂ ਪਤਾ, ਮੈਂ ਵੀ ਕਾਰਡ ਲਗਾ ਕੇ ਅਪਲਾਈ ਕੀਤਾ। ਅੰਬੈਸੀ ਤੋਂ ਇੰਟਰਵਿਊ ਦੀ ਚਿੱਠੀ ਆਉਣ ਤੇ ਮਾਂ ਪੁੱਤ ਦੋਵੇਂ ਦਿੱਲੀ ਪਹੁੰਚੇ, ਪਰ ਕਿਸਮਤ ਨੇ ਇੱਥੇ ਵੀ ਧੋਖ ਕਮਾਇਆ। ਮਾਂ ਪੁੱਤ ਦੋਵਾਂ ਨੂੰ ਹੀ ਵੀਜ਼ਾ ਨਾ ਮਿਲਿਆ। ਰਿਜੈਕਸ਼ਨ ਲੈਟਰ ਵਿੱਚ ਕਾਰਨ ਦੱਸਿਆ ਗਿਆ ਕਿ ਵੀਜ਼ਾ ਐਪਲੀਕੇਸ਼ਨ ਵਿੱਚ ਵਾਪਸ ਪਰਤਣ ਬਾਰੇ ਕੁਝ ਨਹੀਂ ਲਿਖਿਆ ਗਿਆ ਸੀ। ਉਸ ਸਮੇਂ ਰਮਨ ਦਾ ਦਿਲ ਜਾਂ ਤਾਂ ਰੱਬ ਜਾਣਦਾ ਸੀ ਜਾਂ ਫਿਰ ਉਹ, ਪਰ ਸਬਰ ਤੋਂ ਇਲਾਵਾ ਕੀ ਕਰ ਸਕਦੀ ਸੀ। ਅੱਖਾਂ ਵਿੱਚ ਬੇਬਸੀ ਦੇ ਹੰਝੂ ਅਤੇ ਦਿਲ ਤੇ ਧੀ ਲਈ ਵੇਖੇ ਸੁਪਨਿਆਂ ਦਾ ਬੋਝ ਲੈ ਕੇ ਘਰ ਵਾਪਸ ਆ ਗਈ। ਜਦੋਂ ਇਸ ਗੱਲ ਦਾ ਜੱਸੀ ਨੂੰ ਪਤਾ ਲੱਗਾ ਤਾਂ ਉਹ ਬਹੁਤ ਤਰਲੋ ਮੱਛੀ ਹੋਈ। ਉਸਨੇ ਆਪਣੇ ਤੌਰ ਤੇ ਕਈ ਯਤਨ ਕੀਤੇ, ਪਰ ਕੁਝ ਨਾ ਬਣਿਆ, ਸਿਰਫ ਨਿਰਾਸ਼ਾ ਹੀ ਹੱਥ ਲੱਗੀ। ਕਹਿੰਦੇ ਨੇ ਸਮਾਂ ਕਿਸੇ ਲਈ ਰੁਕਦਾ ਨਹੀਂ। ਸੋ ਜੱਸੀ ਦੇ ਵਿਆਹ ਵਾਲਾ ਦਿਨ ਆਇਆ। ਡਿੰਪਲ ਦੇ ਘਰ ਵਿਆਹ ਦੇ ਸ਼ੁਕਰਾਨੇ ਵਜੋਂ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਏ। ਜੱਸੀ ਨੇ ਆਪਣੀ ਮਾਂ ਨੂੰ ਵੀਡੀਓ ਕਾਲ ਤੇ ਸਾਰਾ ਕੁਝ ਦਿਖਾਇਆ। ਰਮਨ ਦਾ ਮਨ ਡੁੱਲ੍ਹ-ਡੁੱਲ੍ਹ ਪੈ ਰਿਹਾ ਸੀ। ਉਸਦੇ ਦਿਮਾਗ ਵਿੱਚ ਇਹ ਗੱਲ ਬਾਰ-ਬਾਰ ਆ ਰਹੀ ਸੀ ਕਿ ਰੱਬਾ, ਮੇਰੀ ਧੀ ਦਾ ਪਿਓ ਤਾਂ ਤੂੰ ਚਾ ਖੋਹ ਲਿਆ ਤੇ ਮਾਂ ਜਿਉਂਦੇ ਜੀ ਹੀ ਮਾਰ ਦਿੱਤੀ।
ਉਹ ਇਹ ਸੋਚ ਰਹੀ ਸੀ ਕਿ ਉਹ ਕਿੰਨੀ ਨਿਰਕਰਮਣ ਹੈ ਜੋ ਆਪਣੇ ਸਹੁਰੇ ਜਾਂਦੀ ਧੀ ਨੂੰ ਪਿਆਰ ਦੇ ਨਾਲ ਗਲ ਲਾ ਕੇ ਅਸੀਸ ਵੀ ਨਹੀਂ ਦੇ ਸਕਦੀ। ਇਹ ਸੋਚ-ਸੋਚ ਕੇ ਉਸ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਨੀਰ ਵਗ ਰਿਹਾ ਸੀ। ਉਧਰ ਜੱਸੀ ਵੀ ਬਹੁਤ ਉਦਾਸ ਸੀ। ਬਹੁਤ ਸਮੇਂ ਤੋਂ ਉਹ ਆਪਣੇ ਹੰਝੂਆਂ ਨੂੰ ਡੱਕ ਕੇ ਬੈਠੀ ਪਾਠ ਸੁਣ ਰਹੀ ਸੀ, ਪਰ ਜਦੋਂ ਉਹ ਬੇਬਸ ਹੋ ਗਈ ਤਾਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਉਹ ਕਾਫੀ ਸਮੇਂ ਤੱਕ ਵਾਪਸ ਨਾ ਆਈ ਤਾਂ ਡਿੰਪਲ ਉੱਠ ਕੇ ਉਸਦੇ ਕਮਰੇ ਵਿੱਚ ਗਈ ਅਤੇ ਦੇਖਿਆ ਕਿ ਜੱਸੀ ਸਰ੍ਹਾਣੇ ਵਿੱਚ ਮੂੰਹ ਦੇ ਕੇ ਡੁਸਕ ਰਹੀ ਸੀ। ਡਿੰਪਲ ਦੇ ਕਾਲਜੇ ਵਿੱਚ ਹੌਲ ਉੱਠਿਆ। ਉਸਨੇ ਕੋਲ ਬੈਠੀ ਜੱਸੀ ਦੇ ਸਿਰ 'ਤੇ ਹੱਥ ਫੇਰਿਆ ਅਤੇ ਭਰੇ ਗਲੇ ਨਾਲ ਕਿਹਾ, ਪੁੱਤ, ਦਿਲ ਛੋਟਾ ਨਹੀਂ ਕਰਨਾ। ਮੈਂ ਸਮਝ ਸਕਦੀ ਹਾਂ ਕਿ ਇਸ ਵੇਲੇ ਤੇਰੇ ਦਿਲ 'ਤੇ ਕੀ ਬੀਤ ਰਹੀ ਆ। ਪਰ ਪੁੱਤ, ਜੋ ਰੱਬ ਨੂੰ ਮਨਜ਼ੂਰ ਹੋਵੇ ਉਹੀ ਹੁੰਦਾ। ਜੱਸੀ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਮਾਸੀ ਦੀ ਗੋਦ ਵਿੱਚ ਸਿਰ ਰੱਖ ਕੇ ਧਾਹਾਂ ਮਾਰ ਕੇ ਰੋ ਪਈ ਅਤੇ ਬੋਲੀ, ਮਾਸੀ ਜੀ, ਮੈਂ ਮੰਮਾ ਲਈ ਕੁਝ ਨਹੀਂ ਕਰ ਸਕੀ। ਜੇ ਮੇਰੇ ਪਾਪਾ ਹੁੰਦੇ ਤਾਂ ਮੰਮਾ ਪਾਪਾ ਦੋਵੇਂ ਅੱਜ ਮੇਰੇ ਕੋਲ ਹੁੰਦੇ। ਪਰ ਰੱਬ ਨੇ ਦੋਵਾਂ ਵਿੱਚੋਂ ਇੱਕ ਨੂੰ ਵੀ ਮੇਰੇ ਸਿਰ 'ਤੇ ਹੱਥ ਰੱਖ ਪਿਆਰ ਦੇਣ ਯੋਗ ਨਹੀਂ ਛੱਡਿਆ। ਮੈਨੂੰ ਇਸ ਗੱਲ ਦਾ ਜ਼ਿੰਦਗੀ ਭਰ ਹੀ ਰੱਬ ਨਾਲ ਗਿਲਾ ਰਹੇਗਾ। ਡਿੰਪਲ ਨੇ ਉਸ ਨੂੰ ਬਹੁਤ ਪਿਆਰ ਨਾਲ ਦਿਲਾਸਾ ਦਿੱਤਾ ਅਤੇ ਕਿਹਾ, ਪੁੱਤ, ਰੱਬ ਨਾਲ ਗਿਲੇ ਸ਼ਿਕਵੇ ਨਹੀਂ ਕਰੀਦੇ। ਤੂੰ ਦੇਖ, ਅਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹਰ ਚੀਜ਼ ਨੂੰ ਕੱਚੀ ਜਾਂ ਪੱਕੀ ਕੱਟ ਵੱਢ ਲੈਂਦੇ ਹਾਂ। ਇਸੇ ਤਰ੍ਹਾਂ ਰੱਬ ਲਈ ਵੀ ਅਸੀਂ ਉਹਦੀ ਫਸਲ ਹੀ ਹਾਂ। ਤੇਰੇ ਪਾਪਾ ਦੀਆਂ ਅਸੀਸਾਂ ਹਮੇਸ਼ਾ ਤੇਰਾ ਹਮੇਸ਼ਾ ਤੇਰੇ ਨਾਲ ਰਹਿਣਗੀਆਂ। ਮੰਮੀ ਤੇਰੀ ਜੇ ਤੈਨੂੰ ਐਵੇਂ ਉਦਾਸ ਦੇਖੂਗੀ ਤਾਂ ਉਹ ਹੋਰ ਦੁਖੀ ਹੋਊਗੀ। ਉੱਠ, ਮੂੰਹ ਸਾਫ਼ ਕਰਕੇ ਚੱਲ ਕੇ ਸੰਗਤ ਵਿੱਚ ਬੈਠ। ਮਾਂ ਦਾ ਜ਼ਿਕਰ ਹੁੰਦੇ ਸਾਰ ਜੱਸੀ ਨੇ ਆਪਣੇ ਵਾਲ ਸਵਾਰੇ ਅਤੇ ਮੂੰਹ ਧੋ ਕੇ ਮਾਸੀ ਨਾਲ ਸੰਗਤ ਵਿੱਚ ਜਾ ਕੇ ਬੈਠ ਗਈ, ਕਿਉਂਕਿ ਉਹ ਮਾਂ ਦੀ ਤਾਕਤ ਬਣਨਾ ਚਾਹੁੰਦੀ ਸੀ, ਕਮਜ਼ੋਰੀ ਨਹੀਂ। ਧੀ ਦੇ ਸਾਰੇ ਕਾਰਜ ਭਾਵੇਂ ਉਸਦੀ ਮਾਸੀ ਅਤੇ ਮਾਸੜ ਪੂਰੇ ਰੋਹ ਰੀਤਾਂ ਨਾਲ ਕਰ ਰਹੇ ਸਨ, ਪਰ ਰਮਨ ਦੇ ਕਾਲਜੇ ਵਿੱਚ ਉੱਠ ਰਹੇ ਬਲਬਲਿਆਂ ਨੂੰ ਜਾਂ ਤਾਂ ਉਹ ਜਾਣਦੀ ਸੀ ਜਾਂ ਫਿਰ ਉੱਪਰ ਵਾਲਾ। ਰਮਨ ਦੀਆਂ ਅੱਖਾਂ ਭਰ-ਭਰ ਡੁੱਲ੍ਹ ਰਹੀਆਂ ਸਨ। ਭਾਵੇਂ ਜੱਸੀ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਉਸਦੀ ਮਾਂ ਨੂੰ ਉਸਦੇ ਅੰਦਰਲੇ ਦਰਦ ਦੀ ਭਣਕ ਤੱਕ ਨਾ ਲੱਗੇ, ਪਰ ਕਹਿੰਦੇ ਨੇ ਮਾਂ ਤਾਂ ਮਾਂ ਹੁੰਦੀ ਹੈ। ਰਮਨ ਜੱਸੀ ਤੋਂ ਭਾਵੇਂ ਸੱਤ ਸਮੁੰਦਰ ਦੂਰ ਬੈਠੀ ਸੀ, ਪਰ ਉਹ ਆਪਣੀ ਕੁੱਖੋਂ ਜਾਈ ਦੀਆਂ ਅੱਖਾਂ ਅਤੇ ਦਿਲ ਪੜ੍ਹ ਸਕਦੀ ਸੀ ਕਿ ਉਸ ਦੀ ਲਾਡਲੀ ਕੀ ਮਹਿਸੂਸ ਕਰ ਰਹੀ ਸੀ। ਲੋੜਿਆਂ ਦਾ ਦਰਦ ਅਤੇ ਉਦਾਸੀ ਝਲਕ ਰਹੀ ਸੀ ਜੱਸੀ ਦੇ ਦੀਦਿਆਂ ਵਿੱਚ। ਜੋ ਮਾਂ ਆਪਣੀ ਧੀ ਦੇ ਜਨਮ ਤੋਂ ਲੈ ਕੇ ਤੇਈ ਸਾਲ ਤੱਕ ਉਸ ਦੀ ਪਰਵਰਿਸ਼ ਕਰਦੀ ਰਹੀ ਅਤੇ ਸਹੇਲੀਆਂ ਵਾਂਗ ਇੱਕ ਦੂਜੇ ਨਾਲ ਦਿਲ ਦੀ ਹਰ ਗੱਲ ਸਾਂਝੀ ਕਰਦੀਆਂ ਰਹੀਆਂ ਹੋਣ, ਭਲਾ ਇੱਕ ਦੂਜੇ ਤੋਂ ਆਪਣੇ ਹਾਵ ਭਾਵ ਕਿਵੇਂ ਲੁਕੋ ਸਕਦੀਆਂ ਸਨ?
ਉੱਧਰ ਜੱਸੀ ਤੋਂ ਵੀ ਮਾਂ ਦੀ ਤਕਲੀਫ਼ ਲੁਕੀ ਨਹੀਂ ਹੋਈ ਸੀ। ਗੱਲ ਕੀ, ਦੋਵੇਂ ਮਾਂ ਧੀ ਇੱਕ ਦੂਜੇ ਤੋਂ ਓਹਲਾ ਰੱਖਣ ਦੀ ਨਾਕਾਮ ਕੋਸ਼ਿਸ਼ ਕਰ ਰਹੀਆਂ ਸਨ। ਜੱਸੀ ਦੀ ਦਾਦੀ ਭਾਵੇਂ ਇਸ ਵਿਆਹ ਲਈ ਰਾਜ਼ੀ ਨਹੀਂ ਸੀ, ਪਰ ਇਸ ਵਕਤ ਉਹ ਵੀ ਬਹੁਤ ਭਾਵੁਕ ਹੋ ਰਹੀ ਸੀ। ਭਾਵੇਂ ਉਹ ਇਸ ਵਿਆਹ ਲਈ ਰਾਜ਼ੀ ਨਹੀਂ ਸੀ, ਪਰ ਆਪਣੇ ਪੁੱਤ ਅਤੇ ਨੂੰਹ ਦੀਆਂ ਜ਼ਿੰਮੇਵਾਰੀਆਂ ਨੂੰ ਪੜਹੱਥੀਂ ਹੁੰਦਿਆਂ ਵੇਖ ਉਸਦਾ ਕਾਲਜਾ ਪਾਟ ਰਿਹਾ ਸੀ। ਅਗਲੇ ਦਿਨ ਜਾਗੋ ਦਾ ਪ੍ਰੋਗਰਾਮ ਗੁਰਬਾਜ ਦੇ ਘਰ ਵਿੱਚ ਆਯੋਜਿਤ ਕੀਤਾ ਗਿਆ। ਉਹ ਪ੍ਰੋਗਰਾਮ ਵੀ ਰਮਨ ਫੋਨ 'ਤੇ ਹੀ ਵੇਖ ਰਹੀ ਸੀ। ਜੱਸੀ ਮਾਸੀ, ਮਾਸੜ ਅਤੇ ਪਰਿਵਾਰ ਨਾਲ ਉਸਦੇ ਘਰ ਗਈ। ਸਾਰਿਆਂ ਦੀ ਐਂਟਰੀ ਬੜੇ ਸ਼ਾਨਦਾਰ ਤਰੀਕੇ ਨਾਲ ਕਰਵਾਈ ਗਈ। ਰਿਸ਼ਤੇਦਾਰਾਂ ਦਾ ਇਕੱਠ ਠਾਠਾਂ ਮਾਰ ਰਿਹਾ ਸੀ, ਪਰ ਫਿਰ ਵੀ ਜੱਸੀ ਖੁਦ ਨੂੰ ਇਕੱਲਾ ਮਹਿਸੂਸ ਕਰ ਰਹੀ ਸੀ। ਸਾਰੇ ਰਿਸ਼ਤੇਦਾਰ ਨੱਚਣ, ਗਾਉਣ ਅਤੇ ਖਾਣ-ਪੀਣ ਵਿੱਚ ਮਗਨ ਸਨ। ਗੁਰਬਾਜ਼ ਨੇ ਜੱਸੀ ਦਾ ਚਿਹਰਾ ਵੇਖਿਆ। ਹਰ ਵਕਤ ਹਸੂ-ਹਸੂ ਕਰਦਾ ਰਹਿਣ ਵਾਲਾ ਚਿਹਰਾ ਬੁਝਿਆ ਜਿਹਾ ਲੱਗਦਾ ਸੀ ਉਸਨੂੰ। ਉਸਨੇ ਜੱਸੀ ਦਾ ਹੱਥ ਫੜਿਆ ਅਤੇ ਕੂਹੂ ਨੂੰ ਵੀ ਇਸ਼ਾਰੇ ਨਾਲ ਬਾਹਰ ਆਉਣ ਲਈ ਕਿਹਾ। ਅਗਲੇ ਹੀ ਪਲ ਤਿੰਨੋਂ ਬਾਹਰ ਲਾਅਨ ਵਿੱਚ ਸਨ। ਗੁਰਬਾਜ਼ ਨੇ ਜੱਸੀ ਦਾ ਹੱਥ ਆਪਣੇ ਦੋਵਾਂ ਹੱਥਾਂ ਵਿੱਚ ਲੈ ਕੇ ਪਿਆਰ ਨਾਲ ਥਪਥਪਾਇਆ ਅਤੇ ਹੌਸਲਾ ਦਿੰਦੇ ਹੋਏ ਕਿਹਾ ਕਿ ਉਹ ਉਦਾਸ ਨਾ ਹੋਵੇ, ਵਿਆਹ ਤੋਂ ਬਾਅਦ ਬਹੁਤ ਜਲਦੀ ਉਹ ਇੰਡੀਆ ਮੌਮ ਨੂੰ ਮਿਲਣ ਜਾਣਗੇ। ਕੂਹੂ ਨੇ ਵੀ ਜੱਸੀ ਨੂੰ ਕਲਾਵੇ ਵਿੱਚ ਲੈ ਕੇ ਬਿਨਾਂ ਕੁਝ ਬੋਲੇ ਹਮਦਰਦੀ ਜਤਾਉਣ ਦੀ ਕੋਸ਼ਿਸ਼ ਕੀਤੀ। ਜੱਸੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕੂਹੂ ਨੇ ਸ਼ਰਾਰਤ ਦੇ ਨਾਲ ਕਿਹਾ, ਦੀਦੀ ਹੁਣੇ ਨਹੀਂ ਰੋਣਾ, ਕੱਲ੍ਹ ਨੂੰ ਫਿਰ ਜਦੋਂ ਡੋਲੀ ਤੁਰੀ ਤਾਂ ਹੰਝੂ ਘੱਟ ਪੈ ਜਾਣੇ ਆ, ਪਤਾ? ਫਿਰ ਸਾਰੀ ਬੇਇੱਜ਼ਤੀ ਖਰਾਬ ਹੋ ਜਾਣੀ ਆ ਆਪਣੀ। ਕੂਹੂ ਦੀ ਗੱਲ ਸੁਣ ਕੇ ਗੁਰਬਾਜ਼ ਅਤੇ ਜੱਸੀ ਦੋਵੇਂ ਹੱਸ ਪਏ ਅਤੇ ਤਿੰਨੇ ਜਾਣੇ ਵਾਪਸ ਅੰਦਰ ਚਲੇ ਗਏ। ਗੁਰਬਾਜ਼ ਨੇ ਅਜੇ ਵੀ ਜੱਸੀ ਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ ਹੋਇਆ ਸੀ। ਉਸਨੇ ਰਮਨ ਨਾਲ ਵੀ ਫੋਨ 'ਤੇ ਗੱਲ ਕੀਤੀ ਅਤੇ ਉਸ ਨੂੰ ਨਿਸ਼ਚਿੰਤ ਰਹਿਣ ਲਈ ਕਿਹਾ ਅਤੇ ਇਹ ਵੀ ਕਿਹਾ ਕਿ ਮੌਮ, ਤੁਸੀਂ ਹੁਣ ਜੱਸੀ ਦੀ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ, ਸਭ ਠੀਕ ਹੋ ਜਾਵੇਗਾ। ਅਸੀਂ ਬਹੁਤ ਜਲਦੀ ਇੰਡੀਆ ਆ ਕੇ ਤੁਹਾਨੂੰ ਵੀ ਮਿਲਾਂਗੇ। ਗੁਰਬਾਜ਼ ਦੀਆਂ ਗੱਲਾਂ ਸੁਣ ਕੇ ਰਮਨ ਨੂੰ ਇੱਕ ਤਸੱਲੀ ਜਿਹੀ ਹੋ ਗਈ ਕਿ ਜੱਸੀ ਨੂੰ ਸਹੀ ਅਤੇ ਸੁਘੜ ਸਾਥੀ ਮਿਲਿਆ ਹੈ। ਰਮਨ ਨੇ ਵੀ ਬਹੁਤ ਪਿਆਰ ਨਾਲ ਗੁਰਬਾਜ਼ ਨਾਲ ਗੱਲ ਕੀਤੀ ਅਤੇ ਜੱਸੀ ਦਾ ਖਿਆਲ ਰੱਖਣ ਲਈ ਕਿਹਾ। ਗੁਰਬਾਜ਼ ਨੇ ਬੜੇ ਹੀ ਅਦਬ ਅਤੇ ਪਿਆਰ ਨਾਲ ਕਿਹਾ ਕਿ ਮੌਮ, ਹੁਣ ਜੱਸੀ ਦਾ ਹਰ ਦੁੱਖ ਅਤੇ ਸੁੱਖ ਮੇਰਾ ਹੀ ਹੋਵੇਗਾ। ਰਮਨ ਦੇ ਅੰਦਰੋਂ ਦੁਆਵਾਂ ਦੀ ਝੜੀ ਲੱਗ ਗਈ ਸੀ। ਅਗਲੇ ਦਿਨ ਆਨੰਦ ਕਾਰਜ ਗੁਰਦੁਆਰਾ ਸਾਹਿਬ ਹੋਣੇ ਸਨ। ਬਰਾਤ ਮਿੱਥੇ ਸਮੇਂ ਨਾਲ ਗੁਰੂ ਘਰ ਪੁੱਜੀ ਅਤੇ ਮਿਲਣੀ ਦੀ ਰਸਮ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਨੰਦ ਕਾਰਜਾਂ ਲਈ ਬਾਰਾਤੀ ਅਤੇ ਗੁਰਬਾਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਨਤਮਸਤਕ ਹੋ ਕੇ ਬੈਠ ਗਏ। ਕੋਈ ਪੰਜ ਸੱਤ ਮਿੰਟਾਂ ਬਾਅਦ ਜੱਸੀ ਨੇ ਕੂਹੂ ਅਤੇ ਹੋਰ ਸਹੇਲੀਆਂ ਨਾਲ ਜਿਵੇਂ ਹੀ ਗੁਰੂ ਘਰ ਅੰਦਰ ਪੈਰ ਪਾਇਆ ਤਾਂ ਸਭ ਨੇ ਬੜੀ ਉਤਸੁਕਤਾ ਦੇ ਨਾਲ ਮੁੜ ਕੇ ਉਹਨਾਂ ਵੱਲ ਵੇਖਿਆ।
ਜੱਸੀ ਸੱਚਮੁੱਚ ਕਿਸੇ ਰਾਜਕੁਮਾਰੀ ਨਾਲੋਂ ਘੱਟ ਨਹੀਂ ਲੱਗ ਰਹੀ ਸੀ। ਉਸ ਨੂੰ ਬਹੁਤ ਰੂਪ ਚੜ੍ਹਿਆ ਹੋਇਆ ਸੀ। ਸਾਧ ਮੁਰਾਦੀ ਜਿਹੀ ਰਹਿਣ ਵਾਲੀ ਜੱਸੀ ਦੇ ਰੂਪ ਨੂੰ ਵੇਖ ਕੇ ਅੱਜ ਭੁੱਖ ਲਹਿੰਦੀ ਸੀ। ਰਮਨ ਧੀ ਨੂੰ ਨਵੀਂ ਨਵੇਲੀ ਦੁਲਹਨ ਦੇ ਰੂਪ ਦੁਲਹਨ ਦੇ ਰੂਪ ਵਿੱਚ ਵੇਖ ਕੇ ਭਾਵੁਕ ਹੋ ਰਹੀ ਸੀ। ਉਹ ਅੰਦਰੋਂ ਅੰਦਰੀ ਰੱਬ ਨਾਲ ਗਿਲਾ ਵੀ ਕਰ ਰਹੀ ਸੀ ਕਿ ਕਿਹੜੇ ਪਾਪਾਂ ਦੀ ਸਜ਼ਾ ਦਿੱਤੀ ਮਾਲਕਾ, ਸਿਰ ਦਾ ਸਾਈਂ ਵੀ ਲੈ ਗਿਓਂ। ਧੀ ਦੀ ਨਵੀਂ ਜ਼ਿੰਦਗੀ ਸ਼ੁਰੂਆਤ ਕਰਨ ਜਾ ਰਹੀ ਹੈ, ਉਹਨੂੰ ਚਾਵਾਂ, ਲਾਡਾਂ ਅਤੇ ਪਿਆਰ ਨਾਲ ਆਪਣੇ ਹੱਥੀਂ ਤੋਰਨਾ ਵੀ ਤਕਦੀਰ ਵਿੱਚ ਨਹੀਂ ਲਿਖਿਆ। ਕਿਹੜੇ ਮਾੜੇ ਕਰਮਾਂ ਦਾ ਲੇਖਾ ਜੋਖਾ ਸੀ ਜੋ ਇੰਨੀ ਵੱਡੀ ਸਜ਼ਾ। ਇਹ ਸੋਚਦੀ ਸੋਚਦੀ ਉਹ ਹਟਕੋਰੇ ਲੈਣ ਲੱਗੀ। ਕੋਲ ਬੈਠੀ ਉਸਦੀ ਦਰਾਣੀ ਕਿਰਨ ਨੇ ਉਸਦਾ ਹੱਥ ਘੁੱਟ ਕੇ ਫੜ ਲਿਆ। ਰਮਨ ਦੇ ਸਬਰ ਦਾ ਬੰਨ੍ਹ ਹੀ ਟੁੱਟ ਗਿਆ ਅਤੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਕਿਰਨ ਦਾ ਮਨ ਵੀ ਭਾਰਾ ਹੋ ਗਿਆ। ਉਸਨੇ ਰਮਨ ਨੂੰ ਕਲਾਵੇ ਵਿੱਚ ਲੈ ਲਿਆ ਅਤੇ ਕਿਹਾ, ਦੀਦੀ ਰੋਵੋ ਨਾ, ਤੁਸੀਂ ਆਨੰਦ ਕਾਰਜ ਹੋਣ ਲੱਗੇ। ਤੁਸੀਂ ਬਾਬਾ ਜੀ ਅੱਗੇ ਅਰਦਾਸ ਕਰੋ, ਆਪਣੀ ਜੱਸੀ ਦੀ ਝੋਲੀ ਖੁਸ਼ੀਆਂ ਨਾਲ ਭਰ ਜਾਵੇ, ਉਹਨੂੰ ਪਿਛਲੇ ਦੁੱਖ ਸੁਪਨੇ ਵਿੱਚ ਵੀ ਯਾਦ ਨਾ ਆਉਣ। ਰਮਨ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਅਤੇ ਭਿੱਜੀਆਂ ਅੱਖਾਂ ਨਾਲ ਆਨੰਦ ਕਾਰਜਾਂ ਦੀ ਰਸਮ ਵੇਖਣ ਲੱਗੀ। ਆਨੰਦ ਕਾਰਜਾਂ ਤੋਂ ਬਾਅਦ ਸਭ ਨੂੰ ਗੁਰੂ ਕੇ ਲੰਗਰ ਛਕਾਏ ਗਏ। ਜੱਸੀ ਦੀ ਡੋਲੀ ਡਿੰਪਲ ਦੇ ਘਰ ਤੋਂ ਤੋਰੀ ਜਾਣੀ ਸੀ, ਇਸ ਲਈ ਉਹ ਸਾਰੇ ਜੱਸੀ ਨੂੰ ਲੈ ਕੇ ਘਰ ਆ ਗਏ। ਬਾਰਾਤੀ ਵਾਪਸ ਚਲੇ ਗਏ। ਗੁਰਬਾਜ ਅਤੇ ਕੁਝ ਰਿਸ਼ਤੇਦਾਰ ਜੱਸੀ ਦੀ ਡੋਲੀ ਲੈਣ ਲੈਣ ਲਈ ਪੁੱਜ ਗਏ। ਕੁਹੂ ਨੇ ਆਪਣੀਆਂ ਕੁਝ ਸਹੇਲੀਆਂ ਨਾਲ ਮਿਲ ਕੇ ਗੁਰਬਾਜ ਨਾਲ ਕੁਝ ਹਾਸਾ ਮਜ਼ਾਕ ਕੀਤਾ। ਚਾਹ ਪਾਣੀ ਪਿਲਾਉਣ ਤੋਂ ਬਾਅਦ ਜੱਸੀ ਦੀ ਵਿਦਾਈ ਦਾ ਸਮਾਂ ਵੀ ਹੋ ਗਿਆ। ਹਾਸੇ ਮਜ਼ਾਕ ਦਾ ਵਾਤਾਵਰਣ ਇੱਕਦਮ ਗਮਗੀਨ ਜਿਹਾ ਹੋ ਗਿਆ। ਡਿੰਪਲ ਨੇ ਜੱਸੀ ਦੇ ਮੂਹਰੇ ਚੌਲਾਂ ਵਾਲਾ ਥਾਲ ਕੀਤਾ ਅਤੇ ਕਿਹਾ ਕਿ ਉਹ ਦਰਵਾਜ਼ੇ ਕੋਲ ਜਾ ਕੇ ਚੌਹਾਂ ਖੂੰਜਿਆਂ ਵਿੱਚ ਚੌਲਾਂ ਦਾ ਛੱਟਾ ਮਾਰ ਕੇ ਬਿਨਾਂ ਪਿੱਛੇ ਦੇਖੇ ਬਾਹਰ ਜਾ ਚਲੇ ਜਾਵੇ। ਜੱਸੀ ਨੇ ਮਾਸੀ ਵੱਲ ਵੇਖਿਆ ਅਤੇ ਭਰੇ ਮਨ ਨਾਲ ਚੌਲਾਂ ਵਿੱਚੋਂ ਬੁੱਕ ਭਰਿਆ ਅਤੇ ਦਰਵਾਜ਼ੇ ਵਿੱਚ ਜਾ ਕੇ ਰਸਮ ਨਿਭਾਈ ਅਤੇ ਗੁਰਬਾਜ ਦੇ ਪਿੱਛੇ-ਪਿੱਛੇ ਸੁਬਕਦੀ ਹੋਈ ਬਾਹਰ ਫੁੱਲਾਂ ਲੱਦੀ ਗੱਡੀ ਕੋਲ ਆ ਗਈ। ਸਾਰਿਆਂ ਨਾਲ ਮਿਲਣ ਤੋਂ ਬਾਅਦ ਜਦੋਂ ਕੁਲਵੰਤ ਨੇ ਉਸ ਦੇ ਸਿਰ 'ਤੇ ਹੱਥ ਰੱਖਿਆ ਤਾਂ ਜੱਸੀ ਉਸ ਦੇ ਗਲ ਨੂੰ ਚੰਬੜ ਕੇ ਫੁੱਟ-ਫੁੱਟ ਕੇ ਰੋ ਪਈ। ਕੁਲਵੰਤ ਵੀ ਆਪੇ 'ਤੇ ਕਾਬੂ ਨਾ ਰੱਖ ਸਕਿਆ ਅਤੇ ਜੱਸੀ ਨੂੰ ਕਲਾਵੇ ਵਿੱਚ ਲੈ ਕੇ ਰੋਂਦਾ ਹੋਇਆ ਕਹਿੰਦਾ, ਆ ਪੁੱਤ, ਚਿੰਤਾ ਨਹੀਂ ਕਰਨੀ ਕੋਈ ਵੀ, ਮੈਂ ਹਰ ਵਕਤ ਆਖਰੀ ਸਾਹ ਤੱਕ ਜ਼ਿੰਦਗੀ ਵਿੱਚ ਹਰ ਦੁੱਖ ਸੁੱਖ ਵਿੱਚ ਹਰ ਮੋੜ 'ਤੇ ਤੈਨੂੰ ਖੜ੍ਹਾ ਮਿਲਾਂਗਾ। ਹੁਣ ਮੈਂ ਹੀ ਤੇਰਾ ਪਿਓ ਹਾਂ ਤੇ ਤੂੰ ਮੇਰੀ ਧੀ। ਕੁਲਵੰਤ ਦੀਆਂ ਗੱਲਾਂ ਨੇ ਹਰ ਅੱਖ ਨਮ ਕਰ ਦਿੱਤੀ ਸੀ। ਜੱਸੀ ਦੇ ਸਹੁਰੇ ਨੇ ਕੁਲਵੰਤ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, ਕੁਲਵੰਤ ਸਿੰਘ ਜੀ, ਤੁਸੀਂ ਚਿੰਤਾ ਨਾ ਕਰੋ, ਇਹ ਮੇਰੀ ਵੀ ਧੀ ਹੀ ਹੈ, ਇਹਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਤੁਰਸ਼ੀ ਨਹੀਂ ਆਵੇਗੀ, ਨਿਸ਼ਚਿੰਤ ਰਹੋ। ਕੁਲਵੰਤ ਨੇ ਉਸ ਨੂੰ ਗਲਵੱਕੜੀ ਪਾਈ ਅਤੇ ਸ਼ੁਕਰਾਨੇ ਵਜੋਂ ਹੱਥ ਜੋੜ ਦਿੱਤੇ ਅਤੇ ਜੱਸੀ ਨੂੰ ਗੱਡੀ ਵਿੱਚ ਬਿਠਾ ਕੇ ਵਿਦਾ ਕੀਤਾ ਗਿਆ।
ਘਰੋਂ ਇੱਕ ਜੱਸੀ ਹੀ ਤਾਂ ਗਈ ਸੀ, ਪਰ ਘਰ ਵਿੱਚ ਕੁਝ ਸਮੇਂ ਲਈ ਇੰਨੀ ਉਦਾਸੀ ਅਤੇ ਚੁੱਪੀ ਸੀ ਕਿ ਸੂਈ ਡਿੱਗਣ ਦੀ ਆਵਾਜ਼ ਵੀ ਨਹੀਂ ਸੁਣੀ ਜਾ ਸਕਦੀ ਸੀ। ਜੱਸੀ ਵਿਆਹ ਹੋ ਕੇ ਆਪਣੇ ਘਰੇ ਚਲੀ ਗਈ ਸੀ ਅਤੇ ਵਧੀਆ ਅਤੇ ਮਿਲਾਪੜੇ ਸੁਭਾਅ ਸਦਕਾ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਜਲਦੀ ਰਚ-ਮਿਚ ਗਈ ਸੀ। ਰਮਨ ਧੀ ਦੇ ਗ੍ਰਹਿਸਥੀ ਜੀਵਨ ਲਈ ਉੱਪਰ ਵਾਲੇ ਅੱਗੇ ਦੁਆਵਾਂ ਲਈ ਝੋਲੀ ਅੱਡਦੀ ਤੇ ਸ਼ੁਕਰਾਨਾ ਕਰਦੀ ਰਹਿੰਦੀ। ਇੰਨੇ ਦੁੱਖਾਂ ਵਿੱਚ ਇੱਕ ਸਕੂਨ ਉਸ ਨੂੰ ਇਹ ਸੀ ਕਿ ਜੱਸੀ ਵੱਲੋਂ ਉਸ ਨੂੰ ਠੰਡੀਆਂ ਹਵਾਵਾਂ ਆਉਣ ਲੱਗੀਆਂ। ਸੱਸ ਸਹੁਰਾ ਉਸ ਦੀਆਂ ਸਿਫਤਾਂ ਦੇ ਪੁਲ ਬੰਨ੍ਹਦੇ ਨਾ ਥੱਕਦੇ। ਉੱਧਰ ਕਰਨ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਸੀ। ਕੈਨੇਡਾ ਜਾ ਕੇ ਪੜ੍ਹਾਈ ਕਰਨਾ ਕਦੇ ਉਸ ਦਾ ਸੁਪਨਾ ਸੀ, ਪਰ ਪਿਤਾ ਦੇ ਤੁਰ ਜਾਣ ਪਿੱਛੋਂ ਉਹ ਮਾਂ ਨੂੰ ਵੀ ਇਕੱਲੀ ਛੱਡ ਕੇ ਜਾਣ ਦਾ ਹਿਆਂ ਨਹੀਂ ਕਰ ਪਾ ਰਿਹਾ ਸੀ। ਰਮਨ ਨੇ ਉਸ ਨੂੰ ਸਮਝਾ ਬੁਝਾ ਕੇ ਕੈਨੇਡਾ ਜਾਣ ਲਈ ਰਾਜ਼ੀ ਕਰ ਲਿਆ ਅਤੇ ਉਸ ਨੂੰ ਅਗਲੇਰੀ ਪੜ੍ਹਾਈ ਲਈ ਕੈਨੇਡਾ ਭੇਜ ਦਿੱਤਾ। ਹੁਣ ਰਮਨ ਪੂਰੇ ਘਰ ਵਿੱਚ ਆਪਣੇ ਆਪ ਨੂੰ ਬਿਲਕੁਲ ਇਕੱਲਾ ਮਹਿਸੂਸ ਕਰਦੀ ਸੀ। ਭਾਵੇਂ ਬੱਚੇ ਦਿਨ ਵਿੱਚ ਦੋ ਤਿੰਨ ਵਾਰੀ ਫੋਨ ਵੀ ਕਰਦੇ ਸਨ, ਪਰ ਰਮਨ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਉਦਾਸੀ ਘਰ ਕਰਨ ਲੱਗ ਪਈ। ਰਹਿ ਰਹਿ ਕੇ ਉਸ ਨੂੰ ਬੱਚਿਆਂ ਦਾ ਵਿਛੋੜਾ ਵੱਢ-ਵੱਢ ਖਾਂਦਾ। ਉਹ ਦਿਨ ਵਿੱਚ ਕਈ ਵਾਰੀ ਅੱਖਾਂ ਭਰ-ਭਰ ਡੋਲ੍ਹਦੀ। ਇਸ ਤਰ੍ਹਾਂ ਇੱਕ ਸਾਲ ਬੀਤ ਗਿਆ। ਫਿਰ ਇੱਕ ਦਿਨ ਜੱਸੀ ਨੇ ਫੋਨ ਕਰਦਿਆਂ ਕਿਹਾ ਕਿ ਉਹ ਥੋੜ੍ਹੇ ਦਿਨਾਂ ਤੱਕ ਆਪਣੇ ਸੱਸ ਸਹੁਰਾ ਅਤੇ ਗੁਰਬਾਜ਼ ਨਾਲ ਭਾਰਤ ਆ ਰਹੀ ਹੈ। ਇਹ ਗੱਲ ਸੁਣ ਕੇ ਰਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਦੇ ਪੈਰ ਧਰਤੀ 'ਤੇ ਨਹੀਂ ਲੱਗ ਰਹੇ ਸਨ। ਉਹ ਆਪਣੀ ਧੀ ਜਵਾਈ ਨੂੰ ਆਪਣੇ ਸਾਹਮਣੇ, ਆਪਣੇ ਕੋਲ ਅਤੇ ਆਪਣੀਆਂ ਅੱਖਾਂ ਨਾਲ ਜੀਅ ਭਰ ਕੇ ਵੇਖਣਾ ਚਾਹੁੰਦੀ ਸੀ। ਹੁਣ ਰਮਨ ਇੱਕ-ਇੱਕ ਦਿਨ ਆਪਣੀਆਂ ਉਂਗਲਾਂ 'ਤੇ ਗਿਣਦੀ ਹੋਈ ਚਾਈਂ-ਚਾਈਂ ਘਰ ਨੂੰ ਸਜਾਉਣ ਸੰਵਾਰਨ ਵਿੱਚ ਲੱਗੀ ਰਹਿੰਦੀ। ਉਹ ਆਪਣੀ ਧੀ ਕੋਲੋਂ ਜਵਾਈ ਅਤੇ ਸੱਸ ਸਹੁਰੇ ਦੇ ਪਸੰਦੀਦਾ ਖਾਣੇ ਬਾਰੇ ਵੀ ਪੁੱਛਦੀ। ਹੁਣ ਕਦੇ-ਕਦੇ ਉਹ ਧੀ ਨਾਲ ਹਾਸਾ ਠੱਠਾ ਵੀ ਕਰ ਲੈਂਦੀ ਸੀ। ਕੁੜਮਾਂ ਨੇ ਪਹਿਲੀ ਵਾਰੀ ਉਸ ਦੇ ਘਰ ਆਉਣਾ ਸੀ, ਇਸ ਲਈ ਦਰਾਣੀ ਅਤੇ ਸੱਸ ਨਾਲ ਬਾਜ਼ਾਰ ਜਾ ਕੇ ਉਹਨਾਂ ਲਈ ਕੱਪੜਾ ਲੱਤਾ ਵੀ ਲੈ ਕੇ ਆਈ। ਰਮਨ ਧੀ ਦਾ ਵਿਆਹ ਤਾਂ ਹੱਥੀਂ ਨਹੀਂ ਕਰ ਸਕੀ ਸੀ, ਪਰ ਹੁਣ ਉਹ ਉਹਨਾਂ ਦੇ ਆਉਣ 'ਤੇ ਸਵਾਗਤ ਵਿੱਚ ਕੋਈ ਕਸਰ ਨਹੀਂ ਰਹਿਣ ਦੇਣਾ ਚਾਹੁੰਦੀ ਸੀ। ਸੋ ਉਸਨੇ ਜੱਸੀ ਦੀਆਂ ਸਹੇਲੀਆਂ ਨਾਲ ਮਿਲ ਕੇ ਉਹਨਾਂ ਦੇ ਆਉਣ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਵਿਹੜੇ ਵਿੱਚ ਇੱਕ ਬਹੁਤ ਖੂਬਸੂਰਤ ਰੰਗੋਲੀ ਵੀ ਬਣਾਈ। ਜੱਸੀ ਦੀ ਇੱਕ ਸਹੇਲੀ ਪੂਜਾ ਨੇ ਰਮਨ ਨੂੰ ਜੱਕਦੇ ਹੋਏ ਪੁੱਛਿਆ, "ਆਂਟੀ ਜੀ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਜੱਸੀ ਲਈ ਇੱਕ ਸਰਪ੍ਰਾਈਜ਼ ਰੱਖਣਾ ਚਾਹੁੰਦੀ ਹਾਂ।" ਰਮਨ ਨੇ ਕਿਹਾ, "ਪੁੱਤ, ਜੋ ਤੁਹਾਡਾ ਦਿਲ ਕਰਦਾ ਕਰੋ, ਮੈਂ ਕੁਝ ਨਹੀਂ ਕਹਿੰਦੀ ਤੁਹਾਨੂੰ।"
ਰਮਨ ਦੀ ਗੱਲ ਸੁਣ ਕੇ ਪੂਜਾ ਨੇ ਕਿਹਾ, ਦਾਦੀ ਜੀ ਤਾਂ ਨਹੀਂ ਗੁੱਸਾ ਕਰਨਗੇ? ਰਮਨ ਨੇ ਪੁੱਛਿਆ ਕਿ ਉਹ ਕਰਨਾ ਕੀ ਚਾਹੁੰਦੀ ਹੈ ਤਾਂ ਪੂਜਾ ਨੇ ਦੱਸਿਆ ਕਿ ਉਹ ਜੱਸੀ ਅਤੇ ਗੁਰਬਾਜ਼ ਨੂੰ ਜੈ ਮਾਲਾ ਪਵਾ ਕੇ ਘਰ ਦੇ ਅੰਦਰ ਲਿਜਾਣਾ ਚਾਹੁੰਦੀ ਹੈ। ਰਮਨ ਨੇ ਕਿਹਾ ਕਿ ਮੇਰੇ ਖਿਆਲ ਵਿੱਚ ਮਨ੍ਹਾ ਤਾਂ ਨਹੀਂ ਕਰਨਗੇ, ਪਰ ਫਿਰ ਵੀ ਉਹ ਦਾਦੀ ਨਾਲ ਇਸ ਬਾਬਤ ਗੱਲ ਕਰ ਲਵੇ। ਪੂਜਾ ਨੇ ਝੱਟ-ਪੱਟ ਅੰਦਰ ਜਾ ਕੇ ਦਾਦੀ ਨੂੰ ਵੀ ਪੁੱਛ ਲਿਆ ਅਤੇ ਛੋਟੇ ਨਿਆਣੇ ਵਾਂਗ ਟੱਪਦੀ ਹੋਈ ਬਾਹਰ ਆ ਕੇ ਬੋਲੀ, ਬਣ ਗਈ ਗੱਲ। ਅਗਲੀ ਸਵੇਰ ਸਾਰਾ ਘਰ ਅਤੇ ਵਿਹੜਾ ਨਵ ਦੁਲਹਨ ਵਾਂਗ ਸਜਾਇਆ ਹੋਇਆ ਸੀ ਅਤੇ ਜੱਸੀ ਦੀ ਉਸਦੇ ਪਰਿਵਾਰ ਸਮੇਤ ਬੇਸਬਰੀ ਨਾਲ ਉਡੀਕ ਕੀਤੀ ਜਾ ਰਹੀ ਸੀ। ਰਮਨ ਅਤੇ ਕਿਰਨ ਨੇ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਏ ਸਨ। ਬਲਜੀਤ ਕੇਕ, ਮਠਿਆਈਆਂ ਅਤੇ ਸਮੋਸੇ ਲੈ ਕੇ ਆਇਆ। ਗਿਆਰਾਂ ਕੁ ਵਜੇ ਇੱਕ ਵੱਡੀ ਸਾਰੀ ਗੱਡੀ ਘਰ ਦੇ ਅੱਗੇ ਆ ਕੇ ਰੁਕੀ। ਸਾਰੇ ਪਰਿਵਾਰ ਦੀਆਂ ਧੜਕਣਾਂ ਖੁਸ਼ੀ ਨਾਲ ਵੱਧ ਗਈਆਂ ਸਨ। ਜੱਸੀ ਦੀਆਂ ਸਹੇਲੀਆਂ ਪੂਜਾ, ਹੀਨਾ, ਸਲੋਨੀ, ਪ੍ਰੇਰਣਾ ਅਤੇ ਚਾਚੇ ਦੀ ਪੰਜ ਕੁ ਸਾਲਾਂ ਦੀ ਧੀ ਮੰਨਤ ਬਾਹਰ ਵਿਹੜੇ ਵਿੱਚ ਹੀ ਬੈਠੀਆਂ ਸਨ। ਜਿਵੇਂ ਹੀ ਗੱਡੀ ਗੇਟ ਦੇ ਮੂਹਰੇ ਆ ਕੇ ਰੁਕੀ ਤਾਂ ਮੰਨਤ ਚਾਈਂ-ਚਾਈਂ ਦੌੜ ਕੇ ਅੰਦਰ ਆ ਗਈ ਅਤੇ ਕਹਿੰਦੀ, ਦੀਦੀ ਆ ਗਈ, ਆਖ ਕੇ ਪਿਛਲੇ ਪੈਰੀਂ ਬਾਹਰ ਵਾਪਸ ਨੂੰ ਦੌੜ ਗਈ। ਕੁਝ ਲੋਕਾਂ ਨੂੰ ਅੰਦੇਸ਼ਾ ਸੀ ਕਿ ਜੱਸੀ ਨੇ ਅੰਗਰੇਜ਼ ਨਾਲ ਲਵ ਮੈਰਿਜ ਕਰਵਾਈ ਸੀ, ਇਸ ਲਈ ਉਹ ਗੱਡੀ ਵੇਖ ਆਪਣੀਆਂ ਬਰੂਹਾਂ 'ਤੇ ਖੜ੍ਹੇ ਹੋ ਕੇ ਚੁਗਲ ਝਾਤੀਆਂ ਲਗਾ ਰਹੇ ਸਨ, ਪਰ ਦੇਖਣ ਤੋਂ ਬਾਅਦ ਸਭ ਦੇ ਮੂੰਹਾਂ 'ਤੇ ਜੰਦਰੇ ਵੱਜ ਗਏ ਸਨ। ਜੱਸੀ ਆਪਣੀ ਸੱਸ ਸਹੁਰੇ ਤੇ ਗੁਰਬਾਜ਼ ਨਾਲ ਗੱਡੀ ਵਿੱਚੋਂ ਉਤਰੀ ਤਾਂ ਸਭ ਦੇ ਮੂੰਹ ਟੱਡੇ ਰਹਿ ਗਏ, ਕਿਉਂਕਿ ਗੁਰਬਾਜ਼ ਉੱਚਾ ਲੰਮਾ ਅਤੇ ਦੁੱਧ ਵਰਗਾ ਗੋਰਾ ਚਿੱਟਾ ਨਿਹਾਇਤ ਹੀ ਖੂਬਸੂਰਤ ਨੌਜਵਾਨ ਸੀ। ਜੱਸੀ ਦਾ ਚਾਅ ਥੰਮਿਆ ਨਹੀਂ ਜਾ ਰਿਹਾ ਸੀ। ਉਹ ਕਾਹਲੀ ਨਾਲ ਗੇਟ ਖੋਲ੍ਹਣ ਲੱਗੀ ਤਾਂ ਮੰਨਤ ਨੇ ਕਿਹਾ, ਜ਼ਰਾ ਰੁਕੋ ਦੀਦੀ। ਅਗਲੇ ਹੀ ਪਲ ਸਾਰਾ ਪਰਿਵਾਰ ਗੇਟ 'ਤੇ ਪੁੱਜ ਚੁੱਕਾ ਸੀ। ਰਮਨ ਨੇ ਚਾਈਂ-ਚਾਈਂ ਗੇਟ ਦੀਆਂ ਮੁੱਖਾਂ ਵਿੱਚ ਤੇਲ ਚੋਇਆ। ਗੁਰਬਾਜ਼ ਅਤੇ ਜੱਸੀ ਦੀ ਜੋੜੀ ਨੂੰ ਹੰਸਾਂ ਦੀ ਜੋੜੀ ਕਹਿਣਾ ਕੋਈ ਅਤਿਕਥਨੀ ਨਹੀਂ ਸੀ। ਇੰਜ ਵੀ ਕਿਹਾ ਜਾ ਸਕਦਾ ਹੈ ਕਿ ਦੋਵਾਂ ਨੂੰ ਦੇਖ ਭੁੱਖ ਲਹਿੰਦੀ ਸੀ। ਇੰਨੇ ਨੂੰ ਪੂਜਾ ਥਾਲੀ ਵਿੱਚ ਮਠਿਆਈ ਅਤੇ ਇੱਕ ਰੀਬਨ ਲੈ ਆਈ। ਕੁੜੀਆਂ ਨੇ ਗੁਰਬਾਜ਼ ਨੂੰ ਰੀਬਨ ਕੱਟਣ ਲਈ ਕੈਂਚੀ ਦਿੱਤੀ। ਇਹ ਸਭ ਦੇਖ ਜੱਸੀ ਬਹੁਤ ਖੁਸ਼ ਅਤੇ ਹੈਰਾਨ ਸੀ। ਮੰਨਤ ਨੇ ਗੇਟ ਖੋਲ੍ਹਿਆ ਅਤੇ ਜੱਸੀ ਦੇ ਗਲ ਨੂੰ ਚਿੰਬੜ ਗਈ। ਰਮਨ ਨੇ ਕੁੜਮਣੀ ਨੂੰ ਜੀ ਆਇਆਂ ਆਖ ਘੁੱਟ ਕੇ ਜੱਫੀ ਪਾ ਲਈ।
ਗੁਰਬਾਜ ਨੇ ਵੀ ਰਮਨ ਨੂੰ ਸਤਿ ਸ੍ਰੀ ਅਕਾਲ ਆਖ ਗਲਵੱਕੜੀ ਪਾ ਲਈ। ਰਮਨ ਆਪਣੇ ਧੀ ਜਵਾਈ ਨੂੰ ਵੇਖ ਕੇ ਬਹੁਤ ਖੁਸ਼ ਸੀ। ਜੱਸੀ ਨੇ ਮੰਨਤ ਨੂੰ ਦੁਲਾਰਿਆ ਅਤੇ ਫਿਰ ਮਾਂ ਵੱਲ ਬਾਹਾਂ ਉਲਾਰੀਆਂ। ਰਮਨ ਨੇ ਵੀ ਧੀ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਸੀਨੇ ਨਾਲ ਲਾ ਲਿਆ। ਰਮਨ ਦੇ ਤਪਦੇ ਕਾਲਜੇ ਨੂੰ ਠੰਡ ਪੈ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ ਸੀ। ਰੱਬ ਜਾਣੇ ਉਹ ਖੁਸ਼ੀ ਸੀ ਜਾਂ ਇੱਕ ਮਾਂ ਦਾ ਦਰਦ ਸੀ ਜੋ ਬੇਕਾਬੂ ਹੋ ਕੇ ਵਹਿ ਤੁਰਿਆ ਸੀ। ਰਮਨ ਨੇ ਧੀ ਦਾ ਮੱਥਾ ਚੁੰਮਿਆ ਅਤੇ ਬਾਕੀ ਪਰਿਵਾਰ ਨੂੰ ਮਿਲਣ ਤੋਂ ਬਾਅਦ ਪੂਜਾ ਨੇ ਜੱਸੀ ਅਤੇ ਗੁਰਬਾਜ ਨੂੰ ਹਾਰ ਫੜਾਏ ਅਤੇ ਕਿਹਾ ਕਿ ਅਸੀਂ ਤੁਹਾਡੇ ਤੇ ਅਸੀਂ ਤੁਹਾਡੇ ਵਿਆਹ ਤੇ ਨਹੀਂ ਪੁੱਜ ਸਕੇ, ਪਰ ਅੱਜ ਜੈਮਾਲਾ ਦੀ ਰਸਮ ਤਾਂ ਕਰਨੀ ਬਣਦੀ ਹੈ। ਜੱਸੀ ਅਤੇ ਗੁਰਬਾਜ ਨੇ ਹੱਸਦਿਆਂ ਹੋਇਆਂ ਇੱਕ ਦੂਜੇ ਦੇ ਗਲਾਂ ਵਿੱਚ ਹਾਰ ਪਾਏ। ਕੁਝ ਤਸਵੀਰਾਂ ਵੀ ਲਈਆਂ ਗਈਆਂ ਅਤੇ ਫਿਰ ਸਾਰਾ ਪਰਿਵਾਰ ਅੰਦਰ ਚਲਾ ਗਿਆ। ਸਭ ਨੇ ਸਫ਼ਰ ਦੀ ਥਕਾਵਟ ਤੋਂ ਨਿਜਾਤ ਪਾਉਣ ਲਈ ਇਸ਼ਨਾਨ ਕੀਤਾ ਅਤੇ ਸਾਰੇ ਪਰਿਵਾਰ ਨੇ ਮਹਿਮਾਨਾਂ ਦੇ ਨਾਲ ਬੈਠ ਕੇ ਚਾਹ ਪਾਣੀ ਪੀਤਾ। ਸਾਰੇ ਲੰਮੇ ਸਫ਼ਰ ਤੋਂ ਥੱਕੇ ਹੋਣ ਕਰਕੇ ਥੋੜ੍ਹੀ ਦੇਰ ਲਈ ਸੌਣਾ ਚਾਹੁੰਦੇ ਸਨ, ਇਸ ਲਈ ਉਹਨਾਂ ਨੂੰ ਕਮਰੇ ਦਿਖਾ ਦਿੱਤੇ ਗਏ। ਕੋਈ ਦੋ ਕੁ ਘੰਟਿਆਂ ਬਾਅਦ ਉਹਨਾਂ ਨੂੰ ਜਗਾ ਕੇ ਖਾਣਾ ਖਵਾਇਆ ਗਿਆ। ਗੁਰਬਾਜ ਭਾਰਤ ਵਿੱਚ ਸਿਰਫ ਦੂਜੀ ਵਾਰੀ ਆਇਆ ਸੀ। ਉਸ ਨੂੰ ਖਾਣਾ ਬਹੁਤ ਸਵਾਦ ਲੱਗਾ ਸੀ। ਉਸਨੇ ਖਾਣੇ ਦੀ ਖੂਬ ਤਾਰੀਫ ਕੀਤੀ। ਗੁਰਬਾਜ ਅਮਰੀਕਾ ਦਾ ਹੀ ਜੰਮਪਲ ਸੀ ਅਤੇ ਉਸਨੂੰ ਪੰਜਾਬੀ ਬਹੁਤ ਘੱਟ ਬੋਲਣੀ ਆਉਂਦੀ ਸੀ, ਪਰ ਬਹੁਤ ਆਸਾਨੀ ਨਾਲ ਸਮਝ ਰਿਹਾ ਸੀ। ਅੱਜ ਜੱਸੀ ਦੀ ਦਾਦੀ ਵੀ ਪੁੱਤ ਜਵਾਈ ਨੂੰ ਵੇਖ ਫੁੱਲੀ ਨਹੀਂ ਸਮਾਉਂਦੀ ਸੀ। ਉਸ ਨੂੰ ਵੇਖ ਸ਼ਾਇਦ ਉਹਦੇ ਮਨ ਦੇ ਕੁਝ ਉਬਾਲ ਠੰਡੇ ਹੋ ਗਏ ਸਨ। ਜੱਸੀ ਦੇ ਆਉਣ ਦੀ ਖਬਰ ਸੁਣ ਕੇ ਗਲੀ ਮੁਹੱਲੇ ਦੀਆਂ ਔਰਤਾਂ ਵੀ ਉਹਨਾਂ ਦੇ ਘਰ ਵਧਾਈਆਂ ਦੇਣ ਲਈ ਜਾਂ ਇੰਜ ਕਹਿ ਲਈਏ ਨਵੇਂ ਜੋੜੇ ਨੂੰ ਵੇਖਣ ਲਈ ਢੁੱਕਣ ਲੱਗੀਆਂ ਸਨ। ਹੁਣ ਅੱਜ ਇਹ ਕਹਾਣੀ ਸਮਾਪਤ ਹੁੰਦੀ ਹੈ ਜੀ। ਹੁਣ ਜੱਸੀ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਚੁੱਕੀ ਹੈ, ਕਿਉਂਕਿ ਉਸ ਨੂੰ ਬਹੁਤ ਹੀ ਵਧੀਆ ਜੀਵਨ ਸਾਥੀ ਮਿਲਿਆ ਤੇ ਉਸਦੇ ਆਪਣੇ ਬੱਚਿਆਂ ਦੀ ਖੁਸ਼ੀ ਦੇ ਨਾਲ ਉਸਦੀ ਮਾਂ ਰਮਨ ਦੀ ਜ਼ਿੰਦਗੀ ਵੀ ਖੁਸ਼ੀਆਂ ਨਾਲ ਭਰ ਜਾਂਦੀ ਹੈ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਇਸ ਇਹ ਕਹਾਣੀ ਅੱਗੇ ਹੋਰ ਵੀ ਹੋਣੀ ਚਾਹੀਦੀ ਸੀ, ਹੋਰ ਜੱਸੀ ਤੇ ਰਮਨ ਦੀ ਜ਼ਿੰਦਗੀ ਬਾਰੇ ਵਿਸਥਾਰ ਨਾਲ ਦੱਸਣਾ ਚਾਹੀਦਾ ਸੀ। ਇਹਦੇ ਬਾਰੇ ਵੀ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। Thank you ਜੀ।